ਸਤਿ ਸ਼੍ਰੀ ਅਕਾਲ ਜੀ, ਮੈਂ ਮਲਕੀਤ ਸਿੰਘ Deol ਜੀ। ਮੈਂ ਤੁਹਾਡੇ ਵਾ- ਅਹ ਵਿੱਚ ਮੈਂ ਅੱਜ ਰੱਬ ਬਾਰੇ ਇੱਕ ਕਵਿਤਾ ਲਿਖੀ ਆ ਵੀ ਕਿਵੇਂ ਲੋਕ ਰੱਬ ਨੂੰ ਲੱਭਦੇ ਫਿਰਦੇ ਆ ਜਾਂ ਰੱਬ ਕਿੱਥੇ ਆ। ਤੇ ਬੜਾ ਮੈਂ ਲੱਭਿਆ ਦੂਰ ਦਰਾਡੇ, ਰੱਬ ਨਾ ਕਿਤੇ ਇੱਥੇ ਆਇਆ। ਜਗ੍ਹਾ ਜਗ੍ਹਾ ਤੇ ਨੱਕ ਰਗੜਾਏ, ਕਿਤੇ ਨਜ਼ਰ ਨਹੀਂ ਆਇਆ। ਠੋਕਰਾਂ ਖਾ ਕੇ ਘਰ ਨੂੰ ਮੁੜਿਆ, ਬੈਠ ਦਿਮਾਗ ਲੜਾਇਆ। ਰੱਬ ਤਾਂ ਸੀ ਮੇਰੇ ਚਾਰ ਚੁਫੇਰੇ, ਮੈਨੂੰ ਸਮਝ ਨਹੀਂ ਆਇਆ। ਪਹਿਲੇ ਰੰਗ ਵਿੱਚ ਮਾਂ ਪਿਓ ਬਣ ਕੇ ਮੈਨੂੰ ਜਗਤ ਵਿਖਾਇਆ, ਪਿਆਰ ਲੋਰੀਆਂ ਗੋਦੀ ਚੁੱਕ ਕੇ ਬੜਾ ਹੀ ਲਾਡ ਲਡਾਇਆ। ਸਾਰੀਆਂ ਖੁਸ਼ੀਆਂ ਪੂਰੀਆਂ ਕਰੀਆਂ, ਕਦੇ ਨਾ ਦਰਦ ਜਤਾਇਆ। ਮੇਰੀਆਂ ਖੈਰਾਂ ਮੰਗਦੇ ਮੰਗਦੇ ਆਪਣਾ ਆਪ ਗਵਾਇਆ। ਦੂਜਾ ਰੰਗ ਸੀ ਦੂਜਾ ਰੰਗ ਸੀ ਮਾਂ ਧਰਤੀ, ਜਿਹਦੀ ਗੋਦ ਚ ਲਏ ਨਜ਼ਾਰੇ। ਪਿਤਾ ਪਾਣੀ ਵਿੱਚ ਲਾਈਆਂ ਤਾਰੀਆਂ, ਪੌਣਾਂ ਦਿੱਤੇ ਹੁਲਾਰੇ। ਰੁੱਖ ਫਸਲਾਂ ਨੇ ਵੰਡੇ ਮੇਵੇ, ਖਾਧੇ ਮਾਰ ਚਟਕਾਰੇ। ਮੈਂ ਮੁੱਲ ਪਾਇਆ ਕੌਡੀ ਦਾ ਨਹੀਂ, ਜੜੀਂ ਫੇਰ ਤੇ ਆਰੇ। ਤੀਜੇ ਰੰਗ ਵਿੱਚ ਟੀਚਰ ਬਣ ਕੇ ਜਿਹਨੇ ਪੜ੍ਹਨ ਸਿਖਾਇਆ, ਖੁਰਪੇ ਵਾਂਗੂ ਚੰਡ ਕੇ ਮੈਨੂੰ ਵਿੱਚ ਅਸਮਾਨ ਉਡਾਇਆ। ਪਰ ਮਗਰ ਪੁਜਾਰੀ ਲੋਕਾਂ ਲੱਗ ਕੇ ਆਪਣਾ ਟਾਈਮ ਗਵਾਇਆ। Deol ਭਾਲਦਾ ਕਿਹੜਾ ਰੱਬ ਜੋ ਅੱਜ ਤੱਕ ਨਜ਼ਰ ਨਹੀਂ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।